ਮੋਰਿੰਡਾ ਇਲਾਕੇ ਦੀ ਬੜੇ ਲੰਬੇ ਸਮੇਂ ਤੋਂ ਡਿਮਾਂਡ ਸੀਗੀ ਕਿ ਇਹ ਜਿਹੜਾ ਰੇਲਵੇ ਫਾਟਕ ਆ, ਇਹ ਕਾਫੀ ਮਤਲਬ ਬੰਦ ਰਹਿੰਦਾ ਜਾਂ ਇਹਦੇ ਨਾਲ ਰਾਹਗੀਰਾਂ ਨੂੰ, ਪੈਸੰਜਰਸ ਨੂੰ ਕਾਫੀ ਮੁਸ਼ਕਲ ਆਉਂਦੀ ਸੀਗੀ। ਸੋ ਅਸੀਂ ਇਹ ਰੇਲਵੇ ਅੰਡਰ ਬ੍ਰਿਜ ਜਿਹੜਾ ਇਹ ਕੰਪਲੀਟ ਕੀਤਾ ਔਰ ਇਹ ਲਗਭਗ ਸਾਢੇ ਚਾਰ ਸੌ ਮੀਟਰ ਦੀ ਦੂਰੀ ਜਿਹੜੀ ਆ ਇਹਨੇ ਤੈਅ ਕਰਨੀ ਆ। ਔਰ ਇਹਨੂੰ ਅਸੀਂ ਤਾਂ ਬੜੇ ਲੰਬੇ ਸਮੇਂ ਤੋਂ ਚਾਹੁੰਦੇ ਸੀਗੇ, ਐਮ ਐਲ ਏ ਸਾਹਿਬ ਦੀਆਂ ਕੋਸ਼ਿਸ਼ਾਂ ਸਦਕਾ ਇਹਨੂੰ ਹੁਣ ਕੰਪਲੀਟ ਜਿਹੜਾ ਉਹ ਕੀਤਾ ਗਿਆ। ਸੋ ਮੈਂ ਇਲਾਕੇ ਦੇ ਲੋਕਾਂ ਨੂੰ ਵਧਾਈ ਦਿੰਦਾ, ਸਾਡੇ ਪੀ ਡਬਲਯੂ ਡੀ ਦੇ ਅਧਿਕਾਰੀ ਜਿਨ੍ਹਾਂ ਨੇ ਸਖਤ ਮਿਹਨਤ ਦੇ ਨਾਲ ਇਹ ਕੰਮ ਕੀਤਾ, ਉਹਨਾਂ ਨੂੰ ਵੀ ਵਧਾਈ ਦਿੰਦਾ ਤੇ ਨਾਲ ਦੇ ਨਾਲ ਐਮ ਐਲ ਏ ਸਾਹਿਬ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਉਹਨਾਂ ਨੂੰ ਸਲਾਮ ਵੀ ਕਰਦਾ ਕਿ ਉਹਨਾਂ ਨੇ ਬੜੇ ਥੋੜ੍ਹੇ ਸਮੇਂ ਦੇ ਵਿੱਚ ਇਹ ਜਿਹੜਾ ਕਾਰਜ ਆ ਇਹ ਸੰਪੂਰਨ ਕੀਤਾ।
ਸਰ, ਜਿਹੜੀਆਂ ਬਾਕੀ ਸਲਿੱਪ ਰੋਡ ਵਗੈਰਾ ਉਹ ਕਿੰਨੀ ਕੁ ਦੇਰ ਚ ਬਣ ਜਾਣਗੀਆਂ?
ਬਸ ਜਲਦੀ ਬਣ ਜਾਣਗੀਆਂ। ਅਸੀਂ ਆਪਣੇ ਸਾਰੇ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਕਿਹਾ ਹੋਇਆ, ਬਹੁਤ ਜਲਦੀ ਨਾਲ ਦੇ ਨਾਲ ਜਿਹੜੀਆਂ ਰੋਡਸ ਨੇ ਉਹ ਵੀ ਕੰਪਲੀਟ ਕਰ।
ਸਰ, ਪੁਲ ਬਣਨ ਕਰਕੇ ਨਾ ਕਾਫੀ ਦੁਕਾਨਦਾਰਾਂ ਦਾ ਬਹੁਤ ਨੁਕਸਾਨ ਹੋਇਆ, ਤਿੰਨ ਸਾਲ ਤੋਂ ਵਿਹਲੇ ਹੋਏ ਆ, ਉਹਨਾਂ ਨੂੰ ਕੋਈ ਰਾਹਤ ਮਿਲਣੀ ਚਾਹੀਦੀ ਹੈ।
ਨਹੀਂ, ਦੇਖੋ, ਇਹ ਤੇ ਜਦੋਂ ਜ਼ਮੀਨ ਅਕਵਾਇਰ ਕੀਤੀ ਗਈ ਹੋਏਗੀ, ਉਹਨਾਂ ਵਾਸਤੇ ਜੋ ਵੀ ਅਵਾਰਡ ਨੇ ਉਹ ਦਿੱਤੇ ਗਏ ਹੋਣਗੇ। ਜੇਕਰ ਕਿਸੇ ਨੂੰ ਕੋਈ ਮੁਸ਼ਕਲ ਆ ਤੇ ਉਹ ਆਰਬਿਟ੍ਰੇਸ਼ਨ ਦੇ ਵਿੱਚ ਜਾ ਸਕਦੇ ਨੇ।
ਕਰਾਂਗੇ।
ਹਾਂ, ਇਹ ਐਮ ਐਲ ਏ ਸਾਹਿਬ ਦੀ
ਉਹਨਾਂ ਦੀ ਰਿਕਮੈਂਡੇਸ਼ਨ ਜਿਹੜੀ ਭੇਜੀ ਹੋਈ ਹੈ, ਅਸੀਂ ਵੀ ਕਹਿ ਰਹੇ ਹਾਂ ਕਿ ਉਹਨਾਂ ਨੂੰ ਬਹੁਤ ਨੁਕਸਾਨ ਹੋਇਆ ਤੇ ਕੋਸ਼ਿਸ਼ ਕਰਾਂਗੇ ਸਰਕਾਰ ਨੂੰ ਆਪਣੇ ਤੋਂ ਤੇ ਉਹਨਾਂ ਦਾ ਵੀ ਹੱਲ ਹੋਏਗਾ।
ਸਰ, ਜਿਹੜੀ
ਸਰ, ਇੱਥੇ ਸਰਹੰਦ ਤੇ ਬੇਲਾ ਰੋਡ ਸੀਗੀ ਪੰਡਿਆਲੀ ਤੱਕ ਜਾਣੇ ਵਾਲੀ, ਉਹਦੇ ਬਾਰੇ ਡਿਪਾਰਟਮੈਂਟ ਹੁਣ ਵਿਚਾਰ ਕਰ ਰਿਹਾ ਕਿ ਨਹੀਂ ਜੀ?
ਕਰ ਰਿਹਾ ਜੀ, ਕਰ ਰਿਹਾ ਅਸੀਂ ਉਹ ਵੀ ਬਿਲਕੁਲ ਬਿਲਕੁਲ ਅਸੀਂ ਉਹਦੇ ਤੇ ਵਿਚਾਰ ਕਰ ਰਹੇ
ਜਿਹੜਾ ਬੇਲਾ ਤੋਂ ਪੁਲ ਲੱਗਣਾ ਸਰ। ਹਾਂਜੀ, ਸਮਾਨ ਚੱਕਿਆ ਗਿਆ ਸਰ ਉੱਥੇ ਤੇ ਪਹਿਲਾਂ?
ਨਹੀਂ, ਅਸੀਂ ਉਹਨੂੰ ਐਗਜ਼ਾਮਿਨ ਕਰ ਰਹੇ ਹਾਂ।
ਛੇਤੀ ਜੀ ਸਮਾਨ ਆ ਗਿਆ ਸੀ ਪੁਲ ਦੇ ਵਿੱਚ
ਹਾਂਜੀ
ਉਹ ਉਹਦੇ ਬਾਰੇ ਮੈਂ ਦੱਸਦਾ ਕਿ ਪਿਛਲੀ ਵਾਰੀ ਜਦੋਂ ਜਿਹੜੇ ਐਕਸ ਮੁੱਖ ਮੰਤਰੀ ਨੇ, ਉਹਨਾਂ
ਸਾਲ ਦੇ ਵਿੱਚ, ਪਰ ਇਹ ਸਮਾਨ ਚੱਕ।
ਜੀ,
ਨੇ ਇੱਕ ਡਰਾਮਾ ਕੀਤਾ ਸੀ ਸਮਾਨ ਰੱਖ ਕੇ।
ਹਾਂ ਹਾਂ ਹਾਂ,
ਅਸਲ 'ਚ ਨਾ ਕੋਈ ਜ਼ਮੀਨ ਅਕਵਾਇਰ ਹੋਈ ਸੀ, ਉਹਨਾਂ ਨੇ ਇੱਕ ਡਰਾਮਾ ਕੀਤਾ ਸੀ।
ਠੀਕ ਹੈ,
ਲੇਕਿਨ ਸਾਡੀ ਜਿਹੜੀ ਸਰਕਾਰ ਹੈ ਡਰਾਮੇਬਾਜ਼ ਨਹੀਂ ਹੈ। ਅਸੀਂ ਜਦ ਕਰਾਂਗੇ ਅਸਲੀਅਤ ਕਰਾਂਗੇ। ਸਾਡੀ ਜੋ ਕਹਿਣੀ ਔਰ ਕਰਨੀ 'ਚ ਕੋਈ ਫਰਕ ਨਹੀਂ ਹੈ।
ਠੀਕ ਹੈ।
ਔਰ ਬਹੁਤ ਜਲਦ ਸਾਡੇ ਰਿਸਪੈਕਟਡ ਹਰਭਜਨ ਸਿੰਘ ਜੀ ਈ ਟੀ ਓ ਸਾਹਿਬ, ਇਹਨਾਂ ਨੇ ਉਸ ਦਾ ਵੀ ਜਿਹੜਾ ਬੀੜਾ ਚੁੱਕਿਆ ਕਿ ਬਹੁਤ ਜਲਦ ਉਹ ਵੀ ਪ੍ਰੋਜੈਕਟ ਅਸੀਂ ਅ, ਨੇਪਰੇ ਚੜਾਵਾਂਗੇ।
ਦਰਖਤ ਪੱਟ ਤੇ ਜੀ, ਪਰ ਉਹ ਹਜੇ ਤੱਕ ਉਹ ਨਹੀਂ ਬਣੀ ਨਹੀਂ।
ਦੇਖੋ ਦੇਖੋ ਜਿੰਨੀਆਂ ਵੀ ਰੋਡਸ ਨੇ, ਅਸੀਂ ਸਾਰੀਆਂ ਨੂੰ ਬੜੀ ਅ, ਬਰੀਕੀ ਦੇ ਨਾਲ ਐਗਜ਼ਾਮਨ ਕਰ ਰਹੇ ਹਾਂ। ਅਸੀਂ ਜਿੱਥੇ ਜਿੱਥੇ ਵੀ ਪਬਲਿਕ ਇੰਟਰਸਟ ਦੇ ਵਿੱਚ ਜਿੱਥੇ ਜਿੱਥੇ ਵੀ ਕੋਈ ਮੁਸ਼ਕਲ ਆ ਰਹੀ ਪਬਲਿਕ ਨੂੰ, ਉਹ ਰੋਡਸ ਜਲਦੀ ਬਣਾ ਕੇ ਮਤਲਬ ਲੋਕਾਂ ਦੀ ਅ, ਸਹੂਲਤ ਜਿਹੜੀ ਆ ਉਹਨੂੰ ਬਰਾ- ਬਰਕਰਾਰ ਕਰਦੇ ਹਾਂ।
ਸਰ, ਇੱਕ ਮੋਰਿੰਡਾ ਸਰਹੰਦ ਰੋਡ ਜਿਹੜਾ ਮਾਰਗ ਆ ਜੀ, ਮੋਰਿੰਡਾ ਫਤਿਹਗੜ੍ਹ ਸਾਹਿਬ ਮਾਰਗ ਬਣ ਰਿਹਾ ਜੀ, ਉਹਦੇ ਨਵੀਨੀਕਰਨ ਕੀਤਾ ਜਾ ਰਿਹਾ ਸੜਕ ਦਾ, ਸਾਢੇ ਪੰਜ ਪੰਜ ਫੁੱਟ ਦੋਨੋਂ ਸਾਈਡ ਤੋਂ ਚੌੜਾ ਵੀ ਕੀਤਾ ਜਾ ਰਿਹਾ ਉਹਨੂੰ, ਪਰ ਉਹਦੇ ਵਿੱਚ ਜਿਹੜੇ ਦਰਖਤ ਆ ਜੀ, ਉਹ ਦਰਖਤ ਦਿੱਕਤ ਕਰਨਗੇ ਕਿਤੇ ਨਾ ਕਿਤੇ, ਰਾਹਗੀਰਾਂ ਨੂੰ ਦਿੱਕਤ ਹੋਏਗੀ ਜੀ।
ਜਿਹੜੇ ਦਰਖਤ ਕੱਟੇ ਜਾ ਰਹੇ ਉਹਦੇ ਨਵੇਂ।
ਨਹੀਂ, ਦੇਖੋ, ਉਹ ਤੇ ਜੋ ਫੋਰੈਸਟ ਡਿਪਾਰਟਮੈਂਟ ਆ, ਉਹਨਾਂ ਨੂੰ ਕੰਫੀਡੈਂਸ ਲੈ ਕੇ ਉਹਨਾਂ ਦੇ ਜਿਹੜੇ ਨਿਯਮ ਦੇ ਉਹਨਾਂ ਦੇ ਅਨੁਸਾਰ ਜਿਹੜਾ ਉਹ ਕੰਮ ਕੀਤਾ ਜਾਏਗਾ। ਜੋ ਕੁਝ ਵੀ ਆ ਐਸ ਪਰ ਲਾ ਹੀ ਹੋਏਗਾ ਜੀ, ਕਿਉਂਕਿ ਸਾਡੇ ਜਦੋਂ ਰੋਡਸ ਬਣਾਈ ਦੀਆਂ ਨੇ, ਕੋਈ ਇਰੀਗੇਸ਼ਨ ਦੇ ਇਸ਼ੂ ਆਉਂਦੇ ਨੇ, ਪੀਐਸਪੀਸੀਐਲ ਦੇ ਇਸ਼ੂ ਆਉਂਦੇ ਨੇ, ਫੋਰੈਸਟ ਦੇ ਆਉਂਦੇ ਨੇ, ਕੋਈ ਅ, ਜਿਹੜੇ ਰੈਵਨਿਊ ਡਿਪਾਰਟਮੈਂਟ ਦੇ ਆਉਂਦੇ ਨੇ। ਸੋ ਅਸੀਂ ਸਾਰਿਆਂ ਨੂੰ ਲੈ ਕੇ ਇੱਕ ਉਹਨਾਂ ਦੀ ਨੋਡਲ ਕਮੇਟੀ ਬਣਾ ਕੇ ਇੱਕ ਨੋਡਲ ਆਫੀਸਰ ਨਿਯੁਕਤ ਕਰ ਰਹੇ ਹਾਂ ਤਾਂ ਕਿ ਇਹ ਜਿਹੜੀਆਂ ਸਾਰੀਆਂ ਸਮੱਸਿਆਵਾਂ ਨੇ ਇਹਨੂੰ ਅ, ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਔਰ ਨਾਲ ਜਿਹੜਾ ਨੋਡਲ ਆਫੀਸਰ ਆ ਉਹਦੀ ਰਿਸਪੌਂਸਿਬਿਲਟੀ ਫਿਕਸ ਕਰ ਰਹੇ ਹਾਂ ਤੇ ਉਹ ਸਾਰਾ ਕੁਝ ਇਹ ਦੇਖਣ ਸਾਰੇ ਡਿਪਾਰਟਮੈਂਟ ਦਾ।
ਸਰ, ਸ਼ਹਿਰ ਦੇ ਵਿੱਚ ਸੀਵਰੇਜ ਦੀ ਬੜੀ ਸਮੱਸਿਆ ਹੈ ਸਰ। ਉਹਦੇ ਵਿੱਚ ਜਿਹੜਾ ਹੈਗਾ ਹਰੇਕ ਵਾਰਡ, ਹਰੇਕ ਕਲੋਨੀ ਦੇ ਵਿੱਚ ਪੱਟਿਆ ਪਿਆ, ਬੜੀ ਪਾਣੀ ਦੀ ਸਮੱਸਿਆ ਆਉਂਦੀ ਹੈ ਲੋਕਾਂ ਨੂੰ ਜੀ, ਉਹਦੇ ਬਾਰੇ ਕਿਉਂ?
ਤਿੰਨ
ਇਹ
ਬਰਸਾਤ ਦਾ ਟਾਈਮ
ਦਿਨ ਹੋ ਗਏ ਪਾਣੀ
ਹਾਂਜੀ,
ਇਹ ਜੋ ਸੀਵਰੇਜ ਦਾ, ਦੇਖੋ ਸੀਵਰੇਜ ਦਾ ਤੁਸੀਂ ਵੀ ਅਹ, ਸਿਆਣੇ ਹੋ, ਤੁਸੀਂ ਸਮਝਦੇ ਹੋ ਕਿ ਜਿਹੜੇ ਸੀਵਰੇਜ ਦੇ ਕੰਮ ਹੁੰਦੇ ਲੰਬੇ ਹੁੰਦੇ। ਇਹ ਜਦੋਂ ਪਾਈਪ ਪਾ ਤੇ ਜਾਂਦੇ, ਉਸ ਤੋਂ ਬਾਅਦ ਉਹਦੀ ਜਿਹੜੀ ਹੈਗੀ ਹੈ ਕੰਪੈਕਸ਼ਨ ਕਰਨੀ ਪੈਂਦੀ ਹੈ। ਇੱਕ ਅੱਧੀ ਬਰਸਾਤ ਲੰਘਦੀ ਹੈ ਤਾਂ ਹੀ ਪ੍ਰੋਪਰ ਕੰਪੈਕਸ਼ਨ ਹੋ ਰਹੀ ਹੁੰਦੀ ਹੈ ਤੇ ਇਹ ਜਿਹੜਾ ਪ੍ਰੋਜੈਕਟ ਹੈ, ਇਹ ਵੀ ਸਪਟੈਂਬਰ ਅਕਤੂਬਰ ਤੱਕ ਪੂਰਾ ਹੋ ਜਾਏਗਾ।
ਸਾਨੂੰ ਬਹੁਤ ਦੁੱਖ ਆ ਜੀ, ਮੰਦਭਾਗੀ ਘਟਨਾ ਆ ਤੇ ਜੋ ਵਾਪਰਿਆ ਅ, ਬੜਾ ਦੁਖਦਾਇਕ ਆ।
ਹੈ ਜੀ।
ਅਸੀਂ ਅ, ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਵੀ ਲੋਕ ਜ਼ਿੰਮੇਵਾਰ ਨੇ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਰਾਉਂਡ ਅਪ ਕੀਤਾ ਜਾਵੇ। ਪੁਲਿਸ ਜਾਂ ਏਜੰਸੀ ਸਾਡੀਆਂ ਪੂਰੀ ਇਨਵੈਸਟੀਗੇਸ਼ਨ ਦੇ ਵਿੱਚ ਲੱਗੀਆਂ ਹੋਈਆਂ ਨੇ, ਸੋ ਜਲਦੀ ਉਹ ਜਿਹੜੇ ਵੀ ਲੋਕ ਜ਼ਿੰਮੇਵਾਰ ਨੇ ਉਹਨਾਂ ਤੱਕ ਪਹੁੰਚ ਜਾਵੇ।
ਦੋ ਐਮਐਲਏ ਗਏ ਵੈਸੇ, ਪਹੁੰਚੇ ਅੱਜ?
ਸਰ, ਅੱਜ ਸੀਐਮ
ਅੱਜ ਗਏ ਨੇ ਜੀ, ਅੱਜ ਗਏ ਨੇ।
ਸੀਐਮ ਸਾਹਿਬ ਨੇ ਅਹ, ਸਤਾਈ ਜਿਹੜੇ ਸੈਲੀਬ੍ਰਿਟੀ ਆ, ਉਹਨਾਂ ਨੂੰ ਦੁਬਾਰਾ ਜਿਹੜੀ ਹੈਗੀ ਹੈ ਸਿਕਿਉਰਿਟੀ ਬਹਾਲ ਕਰਨ ਬਾਰੇ ਗੱਲ ਕੀਤੀ ਸਰ।
ਗੁਰਮੀਤ ਸਿੰਘ ਬੜਾ ਮਾਰਾ ਗਏ।
ਠੀਕ ਆ, ਅਸੀਂ ਅ, ਮਤਲਬ ਜਿਹੜੇ ਵੀ ਅ, ਜਿਨ੍ਹਾਂ ਨੂੰ ਜ਼ਰੂਰ ਜ਼ਰੂਰੀ ਆ, ਅਸੀਂ ਉਹ ਕਰ ਰਹੇ ਹਾਂ। ਸੋ ਸਾਰਾ ਐਗਜ਼ਾਮਨ ਹੋ ਰਿਹਾ ਹੈ। ਅਸੀਂ ਐਗਜ਼ਾਮਨ ਕਰਾਂਗੇ ਜਿੱਥੇ ਜਿੱਥੇ ਵੀ ਲਾਅ ਐਂਡ ਆਰਡਰ the situation Punjab ਦੇ ਵਿੱਚ ਖਰਾਬ ਨਹੀਂ ਹੋਣ ਦਿੱਤੀ ਜਾਏਗੀ। ਅਸੀਂ ਵੀ ਆਰ ਕਮਿਟਡ ਕਿ ਲਾਅ ਐਂਡ ਆਰਡਰ the situation ਜਿਹੜੀ ਆ ਪੰਜਾਬ ਦੇ ਵਿੱਚ ਮੇਨਟੇਨ।
ਇਸ ਦਾ।